ਆ ਜਿੰਨੇ ਵੀ ਆ ਪੰਜਾਬੀ ਸਿੰਗਰ ਆ, ਠੀਕ ਆ, ਇਹਨਾਂ ਨੇ ਅਰਦਾਸ ਫਿਲਮ ਕੀਤੀ ਆਂਦੇ ਬੜੀ ਵਧੀਆ, ਬਹੁਤ ਸੋਹਣੀ ਆ, ਚੰਗੀ ਆ, ਵੇਖੋ ਹੈਂ। ਤੇ ਇਹ ਐਕਟਰ ਜੇ ਇਮੋਸ਼ਨਲ ਬਣ ਕੇ, ਠੀਕ ਆ ਕਿ ਨਹੀਂ, ਤੇ ਸਾਡੇ ਬੰਦਿਆਂ ਨੂੰ ਪਿੱਛੇ ਲਾ ਲੈਂਦੇ ਆ ਵੀ ਅਸੀਂ ਫਿਲਮ ਕੀਤੀ ਆ, ਸਾਡੀ ਫਿਲਮ ਨੂੰ ਵੇਖੋ, ਐਂ ਕਰੋ, ਉਹ ਕਰੋ, ਠੀਕ ਆ ਵੀ ਚੰਗੀ ਗੱਲ ਆ, ਵੇਖੋ, ਚਲੋ ਕੋਈ ਗੱਲ ਨਹੀਂ। ਪਰ ਇਹ ਜਿੰਨੇ ਵੀ ਐਕਟਰ ਆ ਅਰਦਾਸ ਫਿਲਮ ਵਾਲੇ, ਇਹ ਫਰੀਦਕੋਟ ਤੋਂ ਐਮਪੀ ਦੀਆਂ ਚੋਣਾਂ ਹੋਈਆਂ ਨਾ ਪਿੱਛੇ, ਇਹ ਕਿਹਦੇ ਹੱਕ 'ਚ ਭੁਗਤੇ ਸੀ ਪਤਾ? ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਦੇ ਹੱਕ ਵਿੱਚ ਭੁਗਤੇ ਇਹ ਬੰਦੇ ਸਾਰੇ। ਹਾਂ, ਉਦੋਂ ਇਹਨਾਂ ਨੂੰ ਯਾਦ ਨਹੀਂ ਆਇਆ ਭਾਈ ਬੇਅੰਤ ਸਿੰਘ ਦਾ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ, ਉਦੋਂ ਇਹਨਾਂ ਬੰਦਿਆਂ ਨੂੰ ਯਾਦ ਨਹੀਂ ਆਈ? ਹੈਂ, ਉਹ ਵੀ ਕੌਮ ਦੇ ਸੀ ਨਾ, ਫਿਰ ਵੀ ਮਾਲਕ ਨੇ ਚਲੋ ਪੱਤ ਰੱਖੀ, ਫਿਰ ਵੀ ਉਹ ਜਿੱਤੇ, ਚੜ੍ਹਦੀ ਕਲਾ ਨਾਲ ਜਿੱਤੇ। ਇਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵੱਜੀ, ਠੀਕ ਆ ਨਾ। ਇਹ ਜਿੰਨੇ ਗਾਉਣ ਵਾਲੇ ਸੀ, ਜਿੰਨੀਆਂ ਫਿਲਮਾਂ ਫਿਲਮ ਇੰਡਸਟਰੀ ਦੇ ਸੀ ਐਕਟਰ, ਜਿੰਨੇ ਹੋਰ, ਇਹ ਸਾਰੇ ਕਰਮਜੀਤ ਅਨਮੋਲ ਦੇ ਹੱਕ ਵਿੱਚ ਆਏ ਸੀ, ਕਰਮਜੀਤ ਅਨਮੋਲ ਦੇ ਹੱਕ ਵਿੱਚ। ਹੁਣ ਐਡੀ ਛੇਤੀ ਤੁਸੀਂ ਭੁੱਲ ਕੇ ਤੇ ਅੱਜ ਫਿਰ ਇਹਨਾਂ ਐਕਟਰਾਂ ਦੇ ਪੈਰਾਂ 'ਚ ਡਿੱਗਦੇ ਫਿਰਦੇ ਜੇ ਜਾ ਕੇ, ਹੈਂ, ਅਰਦਾਸ ਫਿਲਮ ਦੀਆਂ ਪ੍ਰਮੋਸ਼ਨਾਂ ਕਰਦੇ ਫਿਰਦੇ ਜੇ ਜਾ ਜਾ ਕੇ ਤੁਸੀਂ। ਆ ਕਈ ਸਾਡੇ ਬਾਬੇ ਤੁਰੇ ਫਿਰਦੇ ਉੱਧਰ, ਅਰਦਾਸ ਫਿਲਮ ਦੀਆਂ ਪ੍ਰਮੋਸ਼ਨਾਂ ਕਰਨ ਲਈ ਸਾਡੇ ਬਾਬੇ ਕਈ ਤੁਰੇ ਫਿਰਦੇ ਉੱਧਰ। ਹੈਂ, ਜਿੱਦਣ ਭਾਈ ਸਰਬਜੀਤ ਸਿੰਘ ਆਇਆ ਉੱਦਣ ਵੇਖੋ ਤੁਸੀਂ ਇੱਕ ਕਿਹੜੀ ਪਾਰਟੀ 'ਚ ਭੁਗਤੇ, ਕਿਹਨਾਂ ਦੇ ਹੱਕ 'ਚ ਭੁਗਤੇ ਆ। ਹੈਂ, ਭੁੱਲ ਗਏ ਹੋ ਤੁਸੀਂ? ਇੰਨੀ ਛੇਤੀ ਤੁਸੀਂ ਭੁੱਲ ਜਾਂਦੇ ਹੋ ਤੁਸੀਂ? ਫਿਰ ਵੀ ਉਹ ਪਾਤਸ਼ਾਹ ਨੇ ਮਿਹਰ ਭਰਿਆ ਹੱਥ ਰੱਖਿਆ। ਹੈਂ, ਭਾਈ ਸਰਬਜੀਤ ਸਿੰਘ ਫਰੀਦ ਫਰੀਦਕੋਟ ਤੋਂ ਐਮਪੀ ਬਣੇ, ਮੈਂਬਰ ਪਾਰਲੀਮੈਂਟ ਬਣੇ। ਇਹਨਾਂ ਨੇ ਕਸਰ ਤਾਂ ਨਹੀਂ ਛੱਡੀ ਸੀ ਨਾ। ਇਹ ਫਿਰ ਕੌਮ ਦੇ ਕਿੰਨਾ ਕੁ ਹੱਕ 'ਚ ਭੁਗਤੇ ਸੀ, ਦੱਸੋ ਤੁਸੀਂ, ਦੱਸੋ ਮੈਨੂੰ ਕਿੰਨਾ ਕੁ ਕੌਮ ਦੇ ਹੱਕ ਵਿੱਚ ਭੁਗਤੇ ਸੀ ਇਹ ਬੰਦੇ? ਹੁਣ ਫਿਲਮ ਜੀ ਆ ਗਈ ਆ, ਹੈਂ, ਤਾਂ ਸਾਡੇ ਆਪਦੇ ਬੰਦੇ ਹੀ ਇਹ ਹੁਣ ਫਿਲਮਾਂ ਦੀਆਂ ਪ੍ਰਮੋਸ਼ਨਾਂ ਹੀ ਕਰਦੇ ਫਿਰਦੇ, ਜਾ ਜਾ ਕੇ ਫਿਲਮਾਂ ਦੀਆਂ ਪ੍ਰਮੋਸ਼ਨਾਂ ਕਰਦੇ ਫਿਰਦੇ ਆ। ਇਹ ਜਿੰਨੀ ਪੂਰੀ ਇੰਡਸਟਰੀ ਗਾਉਣ ਵਾਲੀ ਆ ਨਾ, ਗੰਦੇ ਗੀਤ ਗਾਉਣ ਵਾਲੀ ਪੂਰੀ ਇੰਡਸਟਰੀ, ਜਿੰਨਾ ਇਹ ਫਿਲਮਾਂ ਬਣਾਉਣ ਵਾਲੇ ਆ ਪੰਜਾਬੀ ਸਿੰਗਰ ਆ, ਇਹ ਸਾਰੇ ਕਰਮਜੀਤ ਅਨਮੋਲ ਦੇ ਹੱਕ ਵਿੱਚ ਭੁਗਤੇ ਸੀ ਕਾਕਾ ਜੀ। ਹਾਂ, ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤੇ ਸੀ ਇਹ ਬੰਦੇ। ਹੈਂ, ਅੱਜ ਫਿਲਮਾਂ ਦੀਆਂ ਪ੍ਰਮੋਸ਼ਨਾਂ ਕਰਾਉਣੀਆਂ ਹੁੰਦੀਆਂ, ਹੁਣ ਸਾਡੇ ਬਾਬਿਆਂ ਨੂੰ ਮੂਹਰੇ ਲਾਈ ਬੈਠੇ ਆ, ਬਾਬਿਆਂ ਨੂੰ ਮੂਹਰੇ ਲਾਈ ਬੈਠੇ ਆ।
ਉਦੋਂ ਕੌਮ ਵਾਸਤੇ ਇਹਨਾਂ ਨੂੰ ਕੁਛ ਚੇਤੇ ਨਹੀਂ ਆਇਆ? ਕਿੱਥੇ ਗਏ ਸੀ ਉਦੋਂ? ਹੈਂ, ਅਰਦਾਸ ਫਿਲਮ ਆਈ, ਬੜਾ ਵਧੀਆ ਆ, ਬਹੁਤ ਵਧੀਆ ਆਏ ਆ, ਚੰਗੀ ਫਿਲਮ ਆਈ ਆ। ਹੈਂ, ਜਦੋਂ ਸਾਡੇ ਕੌਮ ਦੇ ਹੀਰੇ ਦੇ ਹੱਕ 'ਚ ਭੁਗਤਣਾ ਸੀ, ਤੁਸੀਂ ਕਹਿਣਾ ਸੀ ਵੀ ਵੋਟ ਪਾਉਣੀ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪਾਓ। ਹੈਂ, ਉਦੋਂ ਤੁਸੀਂ ਆਪਦੇ ਕਰਮਜੀਤ ਅਨਮੋਲ ਮਗਰ ਤੁਰੇ ਫਿਰੇ ਜੇ ਉਦੋਂ। ਪਰ ਫਿਰ ਵੀ ਫਰੀਦਕੋਟ ਵਾਸੀਆਂ ਨੂੰ ਵਧਾਈ ਆ ਵੀ ਉਹਨਾਂ ਨੇ ਤੁਹਾਨੂੰ ਪਾਸੇ ਲਾ ਕੇ ਸਿੱਟਿਆ ਤੇ ਸਰਬਜੀਤ ਸਿੰਘ ਖਾਲਸਾ ਨੂੰ ਐਮਪੀ ਬਣਾ ਕੇ ਜਿਤਾਇਆ। ਤੁਸੀਂ ਕੋਈ ਕਸਰ ਨਹੀਂ ਛੱਡੀ ਸੀ, ਤੁਸੀਂ ਕੋਈ ਕਸਰ ਨਹੀਂ ਛੱਡੀ ਸੀ ਆਪਦੇ ਆਪ 'ਚ। ਤੇ ਅੱਜ ਸਾਡੇ ਬੰਦੇ ਉਹੀ ਤੁਹਾਡੇ ਹੱਕਾਂ 'ਚ ਭੁਗਤਣ ਡਏ ਜਾ ਜਾ ਕੇ। ਹੈਂ, ਅਰਦਾਸ ਫਿਲਮ ਵੇਖੋ, ਅਰਦਾਸ ਫਿਲਮ ਵੇਖੋ, ਸਾਡੀ ਅਰਦਾਸ ਫਿਲਮ, ਇਹ ਪ੍ਰਮੋਸ਼ਨਾਂ ਕਰਦੇ ਫਿਰਦੇ ਸਾਡੇ ਬਾਬੇ। ਉਦੋਂ ਕਿਉਂ ਨਹੀਂ ਇਹਨਾਂ ਨੂੰ ਪੁੱਛਿਆ? ਅੱਜ ਸਵਾਲ ਜਵਾਬ ਕਰਦੇ ਬਈ ਉਦੋਂ ਤੁਸੀਂ ਗਏ ਸੀ, ਹੈਂ, ਉਦੋਂ ਫਿਰ ਸਰਬਜੀਤ ਖਾਲਸਾ ਦੇ ਹੱਕ 'ਚ ਕਿਉਂ ਨਹੀਂ ਭੁਗਤੇ, ਵੋਟ ਵਾਸਤੇ ਕਿਉਂ ਨਹੀਂ ਉਹਨਾਂ ਦਾ ਸਾਥ ਦਿੱਤਾ, ਕਿਉਂ ਨਹੀਂ ਗਏ? ਚਲੋ ਠੀਕ ਆ, ਭਾਵੇਂ ਉਹ ਜਿੱਤ ਗਏ ਆ, ਪਰ ਇਹਨਾਂ ਨੇ ਕਸਰ ਤਾਂ ਨਹੀਂ ਨਾ ਕੋਈ ਛੱਡੀ। ਅੱਜ ਸਾਡੇ ਬੰਦੇ ਸਾਰੇ ਇਕੱਠੇ ਹੋ ਗਏ ਤੇ ਉਹਨਾਂ ਦੀਆਂ ਫਿਲਮਾਂ ਦੀਆਂ ਪ੍ਰਮੋਸ਼ਨਾਂ ਕਰਦੇ ਫਿਰਦੇ ਹੋ ਤੁਸੀਂ ਜਾ ਕੇ ਉੱਥੇ। ਕੀ ਸਾਡਾ ਇਹਨਾਂ ਨਾਲ ਕੀ ਮਤਲਬ ਹੈ ਫਿਰ ਗਾਉਣ ਵਾਲਿਆਂ ਨਾਲ? ਹੈਂ, ਸਾਰੀ ਜ਼ਿੰਦਗੀ ਗੰਦ ਹੀ ਪਰੋਸਿਆ ਇਹਨਾਂ ਨੇ, ਕੀ ਕੀਤਾ ਹੋਰ? ਇਹ ਕਦੀ ਕੋਈ ਚੰਗਾ ਕੰਮ ਮਾੜਾ ਮੋਟਾ ਕਰ ਦਿੰਦੇ, ਵਾਹ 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 ਵਾਹ, ਮੁੜ ਕੇ ਫਿਰ ਉਸੇ ਗੰਦ ਤੇ ਹੀ ਆ ਰਹਿੰਦਾ। ਦੱਸੋ ਨਾ ਕਿ ਗਲਤ ਆ ਨਾ, ਮੈਨੂੰ ਦੱਸੋ। ਹਾਂਜੀ ਹਾਂ, ਤੁਸੀਂ ਇੱਕ ਮਿੰਟ ਚ ਨਚਾਰਾਂ ਦੇ ਪਿੱਛੇ ਲੱਗ ਜਾਂਦੇ ਹੋ, ਇੱਕ ਮਿੰਟ ਚ ਨਚਾਰਾਂ ਦੇ ਪਿੱਛੇ ਲੱਗ ਜਾਂਦੇ ਹੋ ਤੁਸੀਂ। ਹਾਂ, ਇਹ ਕੌਮ ਕਿਹੜੀ ਆ ਬੋਲੋ? ਅਸੀਂ ਕੌਮ ਦੇ ਹੀਰੇ ਆ। ਹਾਂ, ਅਸੀਂ ਨਚਾਰ ਨਹੀਂ ਬੰਨਾ, ਮਿੰਟ ਚ ਨਚਾਰਾਂ ਦੇ ਮਗਰ ਲੱਗ ਜਾਂਦੇ ਹੋ ਤੁਸੀਂ। ਕਿੱਡਾ ਦੁੱਖ ਸੀ ਤੁਹਾਨੂੰ ਉਦਣ, ਸਾਨੂੰ ਵੀ ਦੁੱਖ ਸੀ ਜਿੱਦਣ ਅਨਮੋਲ ਦੇ ਮਗਰ ਭੁਗਤਦੇ ਭੁਗਤਦੇ ਰਹੇ ਆ ਕਰਮਜੀਤ ਅਨਮੋਲ ਦੇ ਮਗਰ। ਇਹਨਾਂ ਨੂੰ ਪੁੱਛਦੇ ਬਾਹੋਂ ਫੜ ਕੇ, ਬਈ ਅਸੀਂ ਕਿਉਂ ਕਰੀਏ ਤੁਹਾਡੀਆਂ ਫਿਲਮਾਂ ਤੇ, ਅਸੀਂ ਤਾਂ ਬਾਈਕਾਟ ਕਰਦੇ ਆ ਭਾਵੇਂ ਕਿੱਡੀ ਚੰਗੀ ਫਿਲਮ ਆ ਤੁਹਾਡੀ। ਉਦੋਂ ਤੁਸੀਂ ਕਿੱਥੇ ਗਏ ਸੀ ਜਿੱਦਣ ਸਰਬਜੀਤ ਖਾਲਸੇ ਦੇ ਵਿਰੋਧ ਵਿੱਚ ਸੀ ਤੁਸੀਂ ਸਾਰੇ? ਵੀਰੋ ਗੱਲ ਮੈਂ ਸੱਚੀ ਕਰਦਾ, ਸਟੈਂਡ ਤੇ ਰਿਹਾ ਕਰੋ ਤੁਸੀਂ। ਹੈਂ, ਸਾਡੇ ਬਾਬੇ ਚੋਲਿਆਂ ਵਾਲੇ ਤੇ ਹੋਰਾਂ ਮੈਂ ਵੇਖੇ ਆ, ਹੈਂ, ਪ੍ਰਮੋਸ਼ਨਾਂ ਕਰਦੇ ਫਿਰਦੇ ਫਿਲਮ ਦੀਆਂ, ਗਿੱਪੀ ਗਰੇਵਾਲ ਦੇ ਨਾਲ ਤੇ ਆਹ ਘੁੱਗੀ ਨਾਲ ਤੇ ਹੋਰ ਨਾਲ। ਹੈਂ, ਤੁਹਾਡੇ ਹੱਕ ਚ ਆਏ ਸੀ ਇਹ ਬੰਦੇ? ਮੈਨੂੰ ਐਂ ਦੱਸੋ ਵੀ ਤੁਹਾਡੇ ਹੱਕ ਚ ਆਏ ਸੀ ਫਿਰ ਇਹ ਬੰਦੇ ਸਰਬਜੀਤ ਸਿੰਘ ਖਾਲਸੇ ਦੇ ਵੋਟ ਦੇ ਵਿੱਚ? ਤੁਹਾਡੇ ਕਦੋਂ ਤੁਹਾਡੇ ਹੱਕ ਚ ਆਏ ਦੱਸੋ?
ਸਾਰੇ ਭਰਾ ਸ਼ੇਅਰ ਕਰ ਦਿਓ Video ਨੂੰ, ਜਿਹੜੇ ਵੀਰ ਤੁਸੀਂ ਨਾਲ ਜੁੜੇ ਹੋ ਜਰੂਰ ਸ਼ੇਅਰ ਕਰੋ। ਯਾਰ ਮਨ 'ਚ ਗੁੱਸਾ ਆਉਂਦਾ, ਵਲਵਲੇ ਉੱਠਦੇ ਸਾਡੇ ਵੀ ਤੁਸੀਂ ਇੱਕ ਮਿੰਟ 'ਚ ਤੁਸੀਂ ਉੱਧਰ ਜਾ ਕੇ ਰਲ ਜਾਂਦੇ ਹੋ ਤੁਸੀਂ ਯਾਰ, ਇੱਕ ਮਿੰਟ 'ਚ ਤੁਸੀਂ ਪਤਾ ਨਹੀਂ ਤੁਹਾਨੂੰ ਕੀ ਹੈ ਤੁਹਾਨੂੰ ਹੁੰਦਾ। ਸਾਰੀ ਉਮਰ ਇਹਨਾਂ ਨੇ ਗੰਦ ਗਾਇਆ, ਸਾਰੀ ਉਮਰ ਗੰਦ ਗਾਇਆ। ਜੇ ਪੰਜਾਹ ਗੀਤ ਗੰਦੇ ਗਾ ਕੇ ਨਾ ਤੁਹਾਡੇ ਵਰਗਿਆਂ ਨੂੰ ਚਾਰ ਗੀਤ ਕੋਈ ਚੰਗੇ ਦੇ ਦੇ ਤਾਂ ਤੁਸੀਂ ਵਾਹ ਵਾਹ ਕਰਨ ਲੱਗ ਪੈਂਦੇ ਜੇ ਇੱਕ ਮਿੰਟ 'ਚ ਹੀ ਤੁਸੀਂ। ਹਾਂ, ਅੱਜ ਤੁਸੀਂ ਉਹਨਾਂ ਦੀਆਂ ਸਟੇਜਾਂ ਤੇ ਜਾ ਕੇ ਤੁਸੀਂ ਅੱਜ ਉਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਫਿਰਦੇ ਹੋ ਵੀ ਬੜੀ ਵਧੀਆ ਫਿਲਮ ਆ, ਬੜੀ ਚੰਗੀ ਫਿਲਮ ਆ, ਵੇਖੋ ਸਾਰੇ, ਐਂ ਕਰੋ ਉਹ ਕਰੋ। ਕੀ ਵੇਖ ਗਏ ਫਿਲਮ ਦਾ ਅਸੀਂ? ਸਾਡੇ ਹੱਕ 'ਚ ਭੁਗਤੇ ਹੋ ਕਿੱਦਣ ਬੰਦੀ ਸਿੰਘਾਂ ਦੇ ਹੱਕ 'ਚ ਧਰਨੇ 'ਚ ਤੁਸੀਂ ਬੈਠੇ ਹੋ ਜਾ ਕੇ? ਦੱਸੋ ਕਿਹੜਾ ਤੁਹਾਡਾ ਤੰਬੂ ਲੱਗੇ ਸੀ ਬੰਦੀ ਸਿੰਘਾਂ ਦੇ ਧਰਨੇ ਦੇ ਵਿੱਚ? ਹੈਂ, ਤੁਸੀਂ ਲੋਕਾਂ ਦੇ ਵਿਰੋਧ ਦੇ ਡਰ ਦੇ ਮਾਰੇ ਤੁਸੀਂ ਧਰਨੇ ਦੇ ਵਿੱਚ ਇੱਕ ਦਿਨ ਦੋ ਘੰਟੇ ਤੁਸੀਂ ਜਾਂਦੇ ਹੋ ਵੀ ਲੋਕ ਸਾਡਾ ਵਿਰੋਧ ਨਾ ਕਰਨ ਪੰਜਾਬ 'ਚ ਮੁੜ ਕੇ। ਤੁਸੀਂ ਆਪਦੇ ਡਰ ਦੇ ਮਾਰਦੇ ਇੱਕ ਦੋ ਗੀਤ ਧਾਰਮਿਕ ਜਾਂ ਕੋਈ ਮਾੜਾ ਮੋਟਾ ਚੰਗ ਕਰਦੇ ਹੋ, ਬਾਕੀ ਤੁਸੀਂ ਗੰਦ ਹੀ ਗਾਉਣੇ ਹੋ। ਤੇ ਮੈਂ ਆਪਦੇ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇਸ ਚੀਜ਼ ਨੂੰ ਪਛਾਣੋ, ਦਿਮਾਗ 'ਚ ਪਾਓ। ਹਾਂਜੀ, ਇਹਨਾਂ ਨੇ ਕਸਰ ਨਹੀਂ ਛੱਡੀ ਸੀ ਤੁਹਾਡੇ ਸਰਬਜੀਤ ਸਿੰਘ ਖਾਲਸਾ ਐਮਪੀ ਮਗਰ। ਇਹ ਬੰਦੇ ਕੋਈ ਨਹੀਂ ਭੁਗਤੇ, ਉਹਨਾਂ ਦੀ ਸਟੇਜ ਤੇ ਆ ਕੇ ਕੋਈ ਨਹੀਂ ਬੋਲੇ ਵੀ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਓ, ਜਿਨ੍ਹਾਂ ਦੇ ਪਿਤਾ ਦੀ ਕੌਮ ਨੂੰ ਕਿੱਡੀ ਵੱਡੀ ਕੁਰਬਾਨੀ ਦਿੱਤੀ ਜਿਨ੍ਹਾਂ ਦੇ ਪਿਤਾ ਨੇ। ਇਹਨਾਂ ਨੇ ਇੱਕ ਵਾਰੀ ਆਖਿਆ, ਬੋਲੇ ਇਹ ਬੰਦੇ? ਦੱਸੋ। ਉਦੋਂ ਤਾਂ ਕਰਮਜੀਤ ਦੀ ਅਨਮੋਲ ਵਾਲੀ ਮੈਂ ਓਪਨ ਗੱਡੀ 'ਚ ਖਲੋ ਖਲੋ ਕੇ ਕਰਮਜੀਤ ਅਨਮੋਲ ਦੇ ਹੱਕ ਵਿੱਚ ਭੁਗਤੇ ਤੁਸੀਂ, ਅੱਜ ਚੇਤਾ ਭੁੱਲ ਗਏ, ਅੱਜ ਜਾ ਕੇ ਤੁਸੀਂ ਚੜੇ ਫਿਰਦੇ ਹੋ ਤੁਸੀਂ ਸਟੇਜਾਂ ਤੇ, ਹਾਈ ਪ੍ਰਮੋਸ਼ਨ ਕਰੋ ਇਹਨਾਂ ਦੀ, ਫਿਲਮ ਹੀ ਬੜੀ ਵਧੀਆ, ਫਿਲਮ ਹੀ ਬੜੀ ਵਧੀਆ, ਸਾਡੇ ਅੱਖਾਂ 'ਚ ਹੰਝੂ ਆ ਗਏ, ਅੱਥਰੂ ਆ ਗਏ। ਚਲੋ ਚੰਗੀ ਆ, ਮੈਂ ਮਾੜੀ ਨਹੀਂ ਆਂਦਾ, ਪਰ ਸਟੈਂਡ ਤੇ ਰਿਹਾ ਕਰੋ ਤੁਸੀਂ। ਇੱਕ ਮਿੰਟ 'ਚ ਭੱਜ ਕੇ ਤੁਸੀਂ ਉੱਧਰ, ਭੱਜ ਕੇ ਤੁਸੀਂ ਉੱਧਰ, ਇੱਕ ਮਿੰਟ 'ਚ ਹੀ ਤੁਹਾਨੂੰ ਮਗਰ ਲਾ ਲੈਂਦੇ ਇੱਕ ਮਿੰਟ 'ਚ ਹੀ। ਤੇ ਜਿੱਦਣ ਤੁਸੀਂ ਵੇਖਿਆ ਜੇ ਨਾ, ਜਿੱਦਣ ਸਿਮਰਨਜੀਤ ਮਾਨ ਦੇ ਮਗਰ ਕਿੰਨੇ ਕੁ ਲੱਗੇ ਲੱਗੇ ਤੁਹਾਡੇ ਮਗਰ, ਕਿੰਨੇ ਕੁ ਤੁਹਾਡੇ ਮਗਰ ਖਲੋਣਗੇ, ਆਹੋ ਗਾਂਹ ਪਤਾ ਲੱਗ ਜੂ। ਚਲੋ ਕੋਈ ਨਹੀਂ, ਮੈਂ Video ਪਾ ਕੇ ਪਾਸੇ ਹੋਣਾ, ਅੱਗੇ ਵੇਖ ਲਿਆ ਤੁਸੀਂ ਕਿ ਤੁਹਾਡੇ ਮਗਰ ਕਿੰਨੇ ਕੁ ਲੱਗਦੇ ਆ ਤੁਹਾਡੇ ਮਗਰ। ਅਸੀਂ ਬੋਲਦੇ ਆ ਗਲਤ ਆ, ਫਿਰ ਸਾਨੂੰ ਗਾਲਾਂ ਕੱਢਦੇ ਆ। ਦੱਸੋ ਮੈਂ ਕੀ ਗਲਤ ਬੋਲਿਆ? ਮੈਨੂੰ ਇੱਕ ਵੀ ਗੱਲ ਗਲਤ ਦੱਸੋ ਜਾਂ ਕਰੋ ਮੇਰੇ ਨਾਲ ਗੱਲ। ਆਹ ਨੰਬਰ ਮੈਂ ਵਿੱਚ ਦਿੱਤਾ ਹੈ, ਕਰੋ ਗੱਲ ਜੇ ਮੈਂ ਕੁਝ ਗਲਤ ਬੋਲਿਆ ਤਾਂ ਕਰੋ ਮੇਰੇ ਨਾਲ ਗੱਲ। ਆਹ ਸ਼ਰੇਆਮ ਨੰਬਰ ਦਿੱਤਾ ਮੇਰਾ WhatsApp ਦੇ ਉੱਤੇ ਹੀ, ਆ Facebook ਦੇ ਉੱਤੇ ਹੀ ਨੰਬਰ ਮੈਂ ਪਹਿਲਾਂ ਦਿੱਤਾ, ਠੀਕ ਹੈ ਨਾ? ਗੱਲ ਕਰਨੀ ਹੋ ਸਿੱਧਾ ਕਰੋ, ਪੁੱਛੋ ਮੈਨੂੰ। ਹੈਂ, ਉਦੋਂ ਤਾਂ ਤੁਸੀਂ ਲੜਨ ਦੇ ਸੀ, ਗਾਲਾਂ ਕੱਢਦੇ ਪਏ ਸੀ ਇਹਨਾਂ ਬੰਦਿਆਂ ਨੂੰ। ਸੱਚੀ ਦੱਸੋ, ਉਦੋਂ ਤੁਸੀਂ ਇਹਨਾਂ ਦੇ ਵਿਰੋਧ ਦੇ ਸੀ ਨਹੀਂ ਇਹਨਾਂ ਬੰਦਿਆਂ ਦੇ ਵਿੱਚ? ਇਹਨਾਂ ਇਹਨਾਂ ਬੰਦਿਆਂ ਦੇ ਵਿਰੋਧ ਦੇ ਵਿੱਚ ਸੀ ਤੁਸੀਂ ਉਦੋਂ। ਅੱਜ ਇਹਨਾਂ ਬੰਦਿਆਂ ਨੂੰ ਜੱਫੀਆਂ ਪਾਈ ਜਾਂਦੇ ਜੇ ਤੁਸੀਂ ਘੁੱਟ ਘੁੱਟ ਕੇ।
ਐਡੀ ਛੇਤੀ ਤੁਹਾਡਾ ਜੀ ਉੱਧਰ ਗਿਆ, ਤੁਸੀਂ ਆਪੇ ਫਿਲਮਾਂ ਦੀਆਂ ਪ੍ਰਮੋਸ਼ਨਾਂ ਕਰਨ ਫਿਰ, ਹੈਂ ਉਹ ਕਰਨ ਫਿਰ ਜਿਨ੍ਹਾਂ ਦੇ ਹੱਕ 'ਚ ਭੁਗਤੇ, ਫਿਰ ਆਪਾਂ ਫਿਲਮਾਂ ਦੀਆਂ ਪ੍ਰਮੋਸ਼ਨਾਂ ਕਾਹਦੀਆਂ ਕਰਨੀਆਂ? ਦੱਸੋ। ਭੁੱਲਦੇ ਹੋ ਤੁਸੀਂ ਬਾਬਿਓ, ਮੈਂ ਆਹ ਗੱਲ ਆ ਭੁੱਲੇ ਭੁੱਲਦੇ ਹੋ ਤੁਸੀਂ। ਟਾਈਮ ਹੀ ਹਜੇ ਕਿਹੜਾ ਹੋਇਆ, ਦੋ ਤਿੰਨ ਮਹੀਨੇ ਨਹੀਂ ਹੋਏ ਤੁਹਾਨੂੰ, ਮਿੰਟ 'ਚ ਤੁਸੀਂ ਉੱਧਰ ਜਾ ਵੜੇ ਹੋ, ਤੁਸੀਂ ਇੱਕ ਮਿੰਟ 'ਚ ਤੁਸੀਂ ਉਹਨਾਂ ਵਾਲੇ ਪੱਖ 'ਚ ਜਾ ਵੜੇ ਹੋ ਤੁਸੀਂ। ਤੇ ਜਿੱਦਣ ਸਾਨੂੰ ਲੋੜ ਸੀ, ਜਿੱਦਣ ਭਾਈ ਸਰਬਜੀਤ ਖਾਲਸੇ ਨੂੰ ਲੋੜ ਸੀ, ਜਿੱਦਣ ਉਹ ਅਰਦਾਸ ਕਰਕੇ ਚਾਰ ਬੰਦੇ ਤੁਰੇ ਸੀ, ਉਦੋਂ ਲੋੜ ਸੀ ਨਾ, ਚਲੋ ਮਾਲਕ ਨੇ ਪੱਤ ਰੱਖੀ, ਪੰਜਾਬ ਫਰੀਦਕੋਟ ਦੇ ਵਾਸੀਆਂ ਨੇ ਪੱਤ ਰੱਖੀ, ਇਹਨਾਂ ਨੂੰ ਨਕਾਰਿਆ, ਪਾਸੇ ਸਿੱਟਿਆ ਇਹਨਾਂ ਨੂੰ, ਫਿਰ ਨਿਕਲੇ ਆਪਦੇ। ਹੈਂ ਜਿੱਦਣ ਵੋਟਾਂ ਲੈਣੀਆਂ ਹੋਣ ਪੰਜਾਬੀਆਂ ਤੋਂ ਕਰਨਾ, ਫਿਰ ਦਸਤਾਰਾਂ ਬੰਨ੍ਹ ਕੇ ਪੱਗਾਂ ਬੰਨ੍ਹ ਕੇ ਆਉਂਦੇ ਆ। ਤੇ ਜਦੋਂ ਆਪਦਾ ਕੰਮ ਇਹਨਾਂ ਦਾ ਪੂਰਾ ਹੋ ਜਾਂਦਾ ਫਿਰ ਨਿਕਲ ਜਾਂਦੇ ਆ, ਫਿਰ ਫਿਰ ਭੱਜ ਜਾਂਦੇ, ਫਿਰ ਪਤਾ ਹੀ ਨਹੀਂ ਲੱਗਦਾ ਕਿੱਥੇ ਗਏ ਆ ਇਹ ਬੰਦੇ। ਸੋ ਬਾਬਿਓ ਮੈਂ ਇਹਨਾਂ ਦਾ ਵਿਰੋਧ ਦੇ ਵਿੱਚ ਨਹੀਂ, ਮੈਂ ਇਹ ਗੱਲ ਨਹੀਂ ਆਂਦਾ ਵੀ ਫਿਲਮ ਮਾੜੀ, ਫਿਲਮ ਚੰਗੀ ਆ, ਪਰ ਮੈਂ ਇਹ ਆਂਦਾ ਵੀ ਇਹ ਦਿਮਾਗ ਨਾਲ ਸੋਚੋ, ਜਦੋਂ ਸਾਨੂੰ ਲੋੜ ਸੀ ਸਾਡੇ ਹੱਕ 'ਚ ਨਹੀਂ ਭੁਗਤੇ ਇਹ ਬੰਦੇ। ਹਾਂ ਹੈ ਭਾਵੇਂ ਪੰਜਾਬੀ ਇਹ ਬੰਦੇ, ਪਰ ਸਾਡੇ ਹੱਕ 'ਚ ਭੁਗਤੇ ਨਹੀਂ ਇਹ ਬੰਦੇ। ਦੱਸੋ, ਅਸੀਂ ਤਾਂ ਆਹ ਰੌਲਾ ਪਾਉਣੇ ਵੀ ਦੱਸੋ ਸਾਡੇ ਹੱਕ 'ਚ ਭੁਗਤੇ ਇਹ ਬੰਦੇ। ਉਦੋਂ ਉਦੋਂ ਤੁਸੀਂ ਗਾਲਾਂ ਕੱਢਦੇ ਸੀ ਇਹਨਾਂ ਬੰਦਿਆਂ ਨੂੰ ਵੀ ਆਹ ਬੰਦਿਆਂ ਨੇ ਆਹ ਕੁਛ ਕਰਤਾ, ਆਹ ਕਰਤਾ, ਹੈਂ ਅੱਜ ਉਹਨਾਂ ਦੀ ਮਸ਼ਹੂਰੀ ਕਰਦੇ ਫਿਰਦੇ ਜੇ ਤੁਸੀਂ। ਕਾਹਦੀ ਮਸ਼ਹੂਰੀ ਤੁਸੀਂ ਕਰਦੇ ਫਿਰਦੇ ਜੇ ਉਹਨਾਂ ਉਹਨਾਂ ਦੀ ਦੱਸੋ? ਇਹ ਅੰਮ੍ਰਿਤਪਾਲ ਦੇ ਨਾਲ ਕਿੰਨੇ ਕੁ ਖਲੋਤੇ ਇਹ ਬੰਦੇ ਗਾਉਣ ਵਾਲੇ, ਕਿੰਨੇ ਖਲੋਤੇ ਹੁੰਦੇ ਨੇ ਹਿੱਕ ਡਾਹ ਕੇ, ਕਿੰਨਿਆਂ ਨੇ ਐਨ ਐਸ ਏ ਦਾ ਵਿਰੋਧ ਕੀਤਾ ਦੱਸੋ, ਕਿੰਨਿਆਂ ਨੇ ਕਿੱਥੇ ਧਰਨਾ ਲਾਇਆ, ਕਿਹੜੀ ਸੜਕ ਘੇਰੀ ਦੱਸੋ, ਦੱਸੋ ਮੈਨੂੰ। ਹਾਂ ਹਰਵਿੰਦਰ ਹੈਰੀ, ਪਤਾ ਨਹੀਂ ਭੈਣ ਆ ਕਿ ਸਾਡਾ ਭਰਾ ਕੋਈ ਵੀ ਆ, ਕੋਈ ਨਹੀਂ ਵੀਰ ਜੀ, ਉਹ ਮੈਂ ਕਰਦਾ ਪਤਾ ਫੋਨ ਲਾ ਕੇ, ਮੈਂ ਜ਼ਰੂਰ ਲਾਈਵ ਉਸੇ ਮੁੱਦੇ ਤੇ ਵੀ ਹੋਊਂਗਾ, ਪਰ ਮੈਂ ਜਿਹੜੀ ਹੁਣ ਗੱਲ ਕਰਦਾ ਨਾ, ਮੈਂ ਕਿ ਕਰ ਲਾਂ ਪੂਰੀ ਹੁਣ ਗੱਲ। ਮੈਂ ਸਾਰੇ ਸ਼ੇਅਰ ਕਰ ਦਿਓ ਮੇਰੇ ਵੀਰੇ, ਜਿਹੜੇ ਤੁਸੀਂ ਨਾਲ ਜੁੜੇ ਹੋ ਨਾ ਪਿਆਰ ਵਾਲੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਕੋਈ ਮੈਂ ਨੋਟ ਨਹੀਂ ਕਮਾਉਣੇ ਤੁਹਾਡੇ ਤੋਂ ਫੇਸਬੁੱਕ ਤੋਂ, ਕੋਈ ਮੈਂ ਪੈਸਾ ਨਹੀਂ ਕਮਾਉਣਾ, ਕੁਛ ਨਹੀਂ ਕਮਾਉਣੀ ਆ, ਸਿਰਫ ਸਿੱਖੀ ਵਾਸਤੇ ਬੋਲਦੇ ਆ, ਆਪਦੇ ਪੰਥ ਵਾਸਤੇ ਬੋਲਦੇ ਆ, ਠੀਕ ਆ ਕਿ ਨਹੀਂ, ਆਪਦੇ ਧਰਮ ਵਾਸਤੇ ਬੋਲਦੇ ਆ। ਸੱਚ ਝੂਠ ਆ ਜੋ ਤੁਹਾਡੇ ਸਾਹਮਣੇ ਰੱਖਿਆ, ਜੇ ਮੈਂ ਗਲਤ ਆ ਬਾਹੋਂ ਫੜ ਕੇ ਆਖ ਵੀ ਧਕੇਲਿਆ ਤੂੰ ਇੱਥੇ ਗਲਤ ਏ ਬਾਈ, ਧਕੇਲ ਸਿਆ ਤੂੰ ਇੱਥੇ ਗਲਤ ਏ। ਹਾਂ ਮੈਨੂੰ ਪੁੱਛੋ, ਆਖੋ ਧਕੇਲਿਆ ਤੂੰ ਇੱਥੋਂ ਬਾਈ ਗਲਤ ਏ ਤੂੰ। ਮੈਂ ਤੁਹਾਨੂੰ ਉਹ ਚੇਤਾ ਕਰਾਉਣਾ ਉਦਣ ਵਾਲੀਆਂ ਵੋਟਾਂ ਸਿਰਫ ਫਰੀਦਕੋਟ 'ਚ ਹੀ ਲਿਆਉਣਾ ਚਾਹੁੰਦਾ ਤੁਹਾਨੂੰ, ਹਜੇ ਟਾਈਮ ਹੀ ਕੁਛ ਨਹੀਂ ਹੋਇਆ ਵੀ ਉਦਣ ਦੱਸੋ ਤੁਹਾਨੂੰ ਕੀ ਹੋਇਆ ਸੀ, ਉਦਣ ਤੁਸੀਂ ਕੀ ਕਰਦੇ ਸੀ ਤੇ ਅੱਜ ਤੁਸੀਂ ਕੀ ਕਰਦੇ ਫਿਰਦੇ ਹੋ।
ਪੁੱਛੋ, ਮੈਂ ਭੱਜਦਾ ਨਹੀਂ, ਮੈਂ ਨਾ ਮੈਨੂੰ ਜੇ ਮੈਂ ਗਲਤ ਹੋਇਆ ਮੈਂ ਮਾਫੀ ਮੰਗੂਗਾ। ਹਾਂ, ਐਵੇਂ ਨਹੀਂ ਚੱਕੀ ਫੇਸਬੁੱਕ ਲਾਈਵ ਹੋ ਗਏ ਤਾਂ ਐਵੇਂ ਬੋਲੀ ਗਏ ਜੋ ਆਇਆ ਮਨ 'ਚ। ਨਾ, ਜੋ ਬੋਲਿਆ ਮੈਂ ਜਵਾਬ ਦਊਂਗਾ, ਮੈਂ ਜਵਾਬ ਦੇ ਆ, ਮੈਂ ਜਵਾਬ ਦੇ ਹਰੇਕ ਗੱਲ ਦਾ। ਇਹਨਾਂ ਫੁਕਰਿਆਂ ਦੇ ਮਗਰ ਲੱਗ ਕੇ ਤੁਸੀਂ ਸਟੇਜਾਂ ਤੇ ਚੜ੍ਹਦੇ ਹੋ ਤੁਸੀਂ, ਹੈਂ? ਇਹਨਾਂ ਦੇ ਮਗਰ ਮਾਰੋ ਝਾਤੀ, ਜੋ ਇਹਨਾਂ ਨੇ ਗੰਦ ਗੀਤ ਗਾਏ ਆ, ਗਿੱਪੀ ਗਰੇ ਵਰਗੇ ਨੇ ਕਿੰਨੇ ਕਿੰਨੇ ਗੰਦੇ ਗੀਤ ਗਾਏ ਇਹਨਾਂ ਨੇ, ਹੈਂ? ਦੱਸੋ, ਇਹ ਦੋ ਕੁ ਧਾਰਮਿਕ ਗੀਤ ਕੱਢ ਦੇਣ ਚਾਰ ਤੇ ਤਿੰਨ, ਤੇ ਤੁਸੀਂ ਜੱਫੀਆਂ ਪਾਉਣ ਵਰਗੇ ਨੂੰ ਬੜਾ ਕੁ ਦੇਤਾ ਪੰਜਾਬ ਨੂੰ, ਬੜਾ ਕੁ ਦੇਤਾ, ਹੈਂ? ਕੀ ਦੇਤਾ ਪੰਜਾਬ ਨੂੰ? ਆ ਸਿੱਖ ਇੱਕ ਮਾਰਸ਼ਲ ਕੌਮ ਸੀ, ਕੌਮ ਦੇ ਹੀਰੇ ਸੀ, ਨਚਾਰ ਬਣਾ ਕੇ ਛੱਡਤੀ। ਆ ਜਿਹੜੇ ਹੱਥ ਜ਼ਾਲਮ ਦੀ ਸੰਘੀ ਫੜਦੇ ਹੁੰਦੇ ਸੀ, ਹੈਂ, ਸਟੇਜਾਂ ਤੇ ਚੁਟਕੀਆਂ ਮਾਰ ਤੇ ਨੱਚਣ ਕਦੋਂ ਲੱਗੀ, ਪਤਾ ਲੱਗਿਆ ਤੁਹਾਨੂੰ? ਕਦੋਂ ਪਤਾ ਲੱਗਿਆ? ਇੱਥੇ ਹੁਣੇ ਆ ਜਾਣਗੇ ਫੁਕਰੇ ਜੇ ਪੰਜ ਸੱਤ, ਵੇਖੀ ਚੱਲਿਆ ਜੇ। ਉਹ ਥੱਲੇ ਮੈਨੂੰ ਗਾਲਾਂ ਕੱਢੀਆਂ, ਕੱਢੀ ਚੱਲੋ, ਬਹੁਤ ਢੀਠ ਆ ਮੈਂ ਤਾਂ, ਮੈਂ ਬਹੁਤ ਢੀਠ ਆ, ਜਿੰਨੀਆਂ ਮਰਜ਼ੀ ਰੱਜ ਕੇ ਗਾਲਾਂ ਕੱਢੋ, ਠੀਕ ਆ ਨਾ? ਚੋਰ ਨੂੰ ਚੋਰ ਕਹਿਣਾ, ਠੱਗ ਨੂੰ ਠੱਗ ਕਹਿਣਾ, ਸਾਧ ਨੂੰ ਸਾਧ ਕਹਿਣਾ, ਨਿੰਦਿਆ ਨਹੀਂ ਹੁੰਦੀ। ਸੱਚ ਹੁੰਦਾ ਤੇ ਸੱਚ ਐ ਪੂਰਾ ਢੋਲ ਵਜਾ ਕੇ ਕਹੂੰਗਾ ਮੈਂ ਤਾਂ। ਬਿਲਕੁਲ ਹਰਕਰਨ ਸਿੰਘ ਜੀ, ਹਰਕਰਨ ਸਿੰਘ, ਬਿਲਕੁਲ ਮੈਂ ਉਹੀ ਗੱਲ ਕਰਦਾ, ਜਿੱਦਣ ਇਹ ਤੇ ਫਰੀਦਕੋਟ ਦੇ ਵਿੱਚ ਸੀ ਨਾ, ਪੱਗਾਂ ਬੰਨ੍ਹ ਕੇ ਵੋਟ ਵੋਟਾਂ ਮੰਗਦੇ ਫਿਰਦੇ ਸੀ, ਠੀਕ ਹੈ ਨਾ? ਤੇ ਜਦੋਂ ਇੱਥੋਂ ਪਤਾ ਲੱਗਿਆ ਨਾ ਵੀ ਜਮਾਂ ਰਗੜੇ ਥੱਲੇ ਲਾਤਾ ਸਾਨੂੰ, ਤਾਂ ਉਦਣ ਉਦਣ ਜਾਂ ਦੇ ਪਿੱਛੇ ਨੂੰ ਭੱਜਣ ਦੇ ਚੰਡੀਗੜ੍ਹ ਨੂੰ ਇਹਨਾਂ ਨੂੰ ਤੇ ਬੰਬਿਆਂ ਨੂੰ। ਫਿਰ ਇਹਨਾਂ ਦੀਆਂ ਦਸਤਾਰਾਂ ਕਿੱਥੇ ਗਈਆਂ ਜਦੋਂ ਚੰਡੀਗੜ੍ਹ ਤੇ ਬੰਬੇ ਅੱਪੜ ਗਏ ਸੀ?